ਸਤਿ ਸ਼੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਪਹੁੰਚੇ ਪਿੰਡ ਜਲਾਨ, ਬਿੰਦਰ ਬਾਈ ਕੋਲ ਪਹੁੰਚਿਆ ਪਿੰਡ ਜਲਾਨ ਤੇ ਉਹਦੀਆਂ ਮੱਝਾਂ ਦਿਖਾਉਣੇ ਆ। ਦੋ ਸੂਈਆਂ ਹੋਈਆਂ, ਇੱਕ ਸੂਣ ਵਾਲੀ, ਇੱਕ ਬਾਖੜ ਗੱਬਣ ਤੇ ਇੱਕ ਗਾਂ ਦਿਖਾਵਾਂਗੇ ਸੂਈ ਹੋਈ। ਮਿਲਦੇ ਆ ਬਾਈ ਜੀ ਨੂੰ। ਹੋਰ ਬਾਈ ਜੀ ਕੀ ਹਾਲ ਹੈ? ਬਿੰਦਰ ਠੀਕ ਆ? ਆਜੋ ਦਿਖਾਉਣੇ ਆ ਬਾਈ ਜੀ ਦੀਆਂ ਮੱਝਾਂ, ਤੋਰ ਕੇ ਦਿਖਾਉਣੇ ਆ। ਪਹਿਲੀ ਮੱਝ ਦਿਖਾਉਣੇ ਆ ਤੁਹਾਨੂੰ ਮਿੱਤਰੋ, ਆਜੋ ਸੱਜਣੋ। ਚੰਗੀਆਂ ਮੱਝਾਂ ਲੈ ਕੇ ਆਉਂਦਾ ਬਾਈ, ਬਹੁਤ ਚੰਗੀਆਂ ਮੱਝਾਂ ਹੁੰਦੀਆਂ ਨੇ ਬਾਈ ਲਵੇ। ਦਿਖਾਉਣੇ ਆ ਪਹਿਲੀ ਮੱਝ ਮਿੱਤਰੋ ਤੋਰ ਕੇ। ਲੈ ਵੱਡੀ ਬੁੱਢੀ ਬਹੁਤ ਆ ਮਿੱਤਰੋ, ਦੇਖ ਸਕਦੇ ਹੋ। ਲੈ ਲੇਵਾ ਲੂਵਾ ਮਿੱਤਰੋ ਬਹੁਤ ਆ, ਕਰਮ ਵਾਲੀ ਦੇ ਲੇਵਾ ਬਹੁਤ ਆ। ਮਾਰ ਦਿਓ ਗੋਗੀ ਲੇਵੇ ਤੇ ਕੈਮਰਾ। ਕਰਮ ਵਾਲੀ ਦੇ ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ ਆ। ਮੋੜ ਲਿਆ ਬਿੰਦਰਾ, ਇਹ ਲੇਵਾ ਲੈ ਕੇ ਤੁਰਿਆ ਵੀ ਨਹੀਂ ਜਾਂਦਾ ਮੈਂ ਤਾਂ। ਗਾੜੀ ਪਛਾੜੀ ਦਾ ਲੇਵਾ ਫੁੱਲ ਆ ਮਿੱਤਰੋ, ਮੁੱਠੀ ਵਾਲਾ ਥਣ ਆ। ਥਣ ਵੀ ਬਹੁਤ ਵਧੀਆ ਲੱਗਿਆ ਹੋਇਆ ਝੋਟੀ ਨੂੰ, ਦੇਖ ਸਕਦੇ ਹੋ। ਬਾਕੀ ਡਿਟੇਲ ਲੈ ਕੇ ਦਿੰਦੇ ਆ ਬਾਈ ਤੋਂ। ਮੈਂ ਦੇਖ ਸਕਦੇ ਹੋ ਮਿੱਤਰੋ, ਲੇਵਾ ਫੁੱਲ ਆ, ਠੋਸ ਲੇਵਾ ਪੂਰਾ, ਮੁੱਠੀ ਵਾਲਾ ਕੱਲਾ ਕੱਲਾ ਥਣ ਆ, ਵੱਖਰਾ ਵੱਖਰਾ ਥਣ ਲੇਵੇ ਦੀ ਸਾਫ ਆ, ਬਹੁਤ ਵਧੀਆ ਥਣ ਲੱਗਿਆ ਹੋਇਆ। ਤੇ ਲੈ ਗਾੜੀ ਦਾ ਵੀ ਲੇਵਾ ਦਿਖਾ ਦੇ, ਗਾੜੀ ਦਾ ਵੀ ਲੇਵਾ ਫੁੱਲ ਆ ਮਿੱਤਰੋ, ਦੇਖ ਸਕਦੇ ਹੋ ਗਾੜੀ ਦਾ ਲੇਵਾ। ਐ ਨਹੀਂ ਪਛਾੜੀ ਪਛਾੜੀ ਦਾ ਲੇਵਾ, ਗਾੜੀ ਦਾ ਵੀ ਲੇਵਾ ਫੁੱਲ ਆ, ਮੁੱਠੀ ਵਾਲਾ ਥਣ ਆ ਕੱਲਾ ਕੱਲਾ। ਵੱਡੀ ਝੋਟੀ ਬਹੁਤ ਆ, ਮੋਢੇ ਬਰਾਬਰ ਆ ਕੱਦ, ਦੇਖ ਸਕਦੇ ਹੋ। ਇਹ ਡਿਟੇਲ ਲੈ ਕੇ ਦਿੰਦੇ ਆ। ਆ ਜਾ ਵੀਰੇ ਬਿੰਦਰ। ਵੀਰੇ ਕਦੋਂ ਸੂਈ ਆ ਇਹ ਮੱਝ?
ਇਹ ਸਵੇਰੇ ਸੂਈ ਹੈ ਜੀ।
ਸਵੇ ਅੱਜ ਸਵੇਰੇ ਸੂਈ ਆ। ਜੇਰ ਜੂਰ ਪੈ ਗਈ?
ਹਾਂ, ਜੇਰ ਪੈ ਗਈ ਆ।
ਜੇਰ ਪੈ ਗਈ, ਠੀਕ ਆ। ਤੇ ਕਿਹੜਾ ਸੂਆ ਸੂਈ ਆ ਵੀਰੇ ਇਹ?
ਇਹ ਚੌਥੇ ਸੂਏ ਸੂਈ ਹੈ।
ਇਹ ਚੌਥੇ ਸੂਏ ਸੂਈ ਆ, ਠੀਕ ਆ ਵੀਰੇ, ਕੋਈ ਝੂਠ ਨਹੀਂ ਬੋਲਿਆ, ਚੌਥੇ ਸੂਈ ਲੱਗਦੀ ਆ, ਠੀਕ ਆ। ਤੇ ਕਿੰਨਾ ਦੁੱਧ ਪਾ ਦੂ ਬਿੰਦਰ, ਕਿੰਨੇ ਦੀ ਓਟ ਤੇ ਆਈ ਹੋਈ ਆ ਬਾਈ ਇਹ?
ਮਾਲਕ ਤਾਂ ਬਹੁਤ ਗੱਲਾਂ ਕਰਦਾ ਜੀ, ਵੀਹ ਕਿਲੋ ਦੀਆਂ, ਆਪਾਂ ਸਤਾਰਾਂ ਅਠਾਰਾਂ ਕਿਲੋ ਦੀ ਓਟ ਦੇ।
ਅੱਛਾ ਅੱਛਾ, ਮਾਲਕ ਵੀਹ ਕਿਲੋ ਕਹਿੰਦੇ ਜੀ, ਆਪਾਂ ਸਤਾਰਾਂ ਅਠਾਰਾਂ ਦੀ ਓਟ ਦੇ ਦਾਂਗੇ।
ਹਾਂ।
ਲੱਗਦਾ ਵੀ ਪਾ ਦੂ। ਗਾੜੀ ਪਛਾੜੀ ਦਾ ਲੇਵਾ ਫੁੱਲ ਆ। ਕਟਰੂ ਚੰਗਾ ਚੰਗਾਤਾ ਹੁਣ ਕਾ ਚੰਗਾ?
ਹਾਂ ਜੀ, ਨਾ ਤਾਂ ਦੋ।
ਕਟਰੂ ਚੰਗਾਤਾ, ਬਾਕੀ ਥੋੜਾ ਬੋਲਾ ਕੱਢ ਲਈ।
ਹਾਂ, ਚੋਤਾ ਹੀ ਚੋਤਾ।
ਹਾਂ ਚੋਤਾ, ਠੀਕ ਆ। ਤੇ ਬਾਕੀ ਜੇਰ ਜੂਰ ਹੋ ਗਿਆ ਮਿੱਤਰੋ। ਇਹਦਾ ਦੇਣ ਲੈਣ ਬਿੰਦਰ ਕਿੰਨੇ ਦੀ ਵੇਚਣੀ ਹੈ ਵੀਰੇ? ਜਮੀ ਦੇਣ ਲੈਣ।
ਇੱਕ ਲੱਖ ਤੀਹ ਹਜ਼ਾਰ ਦੀ ਮੈਂ ਦੇ।
ਬਾਈ ਕਹਿੰਦਾ ਇੱਕ ਲੱਖ ਤੀਹ ਹਜ਼ਾਰ ਦੀ ਮੈਂ ਦੇ ਦਾਂਗੇ ਮਿੱਤਰੋ, ਬਾਕੀ ਮਾਣ ਤਾਨ ਹੋ ਜੂ। YouTube channel ਨੂੰ ਦੇਖ ਕੇ ਕੋਈ ਵੀ ਵੀਰ ਸੱਜਣ ਆਵੇ, ਮਾਣ ਤਾਨ ਬਾਈ ਕਹਿੰਦਾ ਕਰ ਦਾਂਗੇ, ਖੁੱਲ੍ਹਾ ਕਰ ਦੇਣਗੇ ਮਾਣ ਤਾਨ। ਤੇ ਬਾਕੀ ਕਹਿੰਦਾ ਇੱਕ ਲੱਖ ਤੀਹ ਹਜ਼ਾਰ ਦੀ ਮੈਂ ਦੇ ਦਾਂਗੇ। ਬਾਕੀ ਚੋ ਕੇ ਦੋ ਡੰਗ ਦੇਖੋ, ਚਾਰ ਡੰਗ ਦੇਖੋ ਤੇ ਤਸੱਲੀ ਕਰਕੇ ਲਿਜਾਓ। ਤੇ ਅਗਲੀ ਦਿਖਾਉਣੇ ਆ, ਗਾਂ ਦਿਖਾਉਣੇ ਆ।
ਕਾਨੂੰਨ ਬੱਚੀ ਦੋ ਦੰਦ।
ਘਨੂਨ ਬੱਸੀ ਦੋ ਦੰਦ ਤੋੜ ਕੇ ਦਿਖਾਉਣੇ ਆ ਮਿੱਤਰੋ।
ਮਗਰ ਵੀ ਵੱਛੀ ਆ।
ਮਗਰ ਵੀ ਵੱਛੀ ਆ। ਲੈ ਇਹਦੇ ਦੋ ਆਫਰਾਂ ਨੇ ਇਹਦੀਆਂ, ਇਹ ਵੀ ਵੱਛੀ ਤੇ ਮਗਰ ਵੀ ਵੱਛੀ, ਦੋ ਦੋ ਚੀਜ਼ਾਂ ਜਾਣਗੀਆਂ ਨਾਲ ਜਿਹੜਾ ਵੀ ਵੀਰ ਸੱਜਣ ਲੈ ਕੇ ਜਾਊ। ਲੈ ਡੱਬੀ ਚਿੱਟੀ ਵੱਛੀ ਆ, ਦੇਖ ਸਕਦੇ ਹੋ। ਕੱਲਾ ਕੱਲਾ ਮੂਠੀ ਵਾਲਾ ਥਣ ਲੱਗਿਆ ਹੋਇਆ, ਥਣ ਲੇਵੇ ਦੀ ਸਾਫ ਆ। ਮੋੜ ਲਿਆ ਬਾਈ।
ਲੇਵਾ ਲੇਊਆ ਬਾਵਾ ਇਹਦਾ ਵੀ, ਭਲੂਣ ਬੱਸੀ ਆ, ਦੋ ਦੰਦ ਬੱਸੀ ਆ।
ਹਾਂ ਦੇਖ ਲਓ, ਹਾਂ ਬਣਾ ਲੈਂਦੇ।
ਥਣ ਥਣ ਬਹੁਤ ਵਧੀਆ ਲੱਗਿਆ ਹੋਇਆ, ਮੁੱਠੀ ਵਾਲਾ ਥਣ ਆ, ਮੈਂ ਵਾਂਗੂ ਥਣ ਲੱਗਿਆ ਹੋਇਆ ਇਹਦਾ, ਦੇਖ ਸਕਦੇ ਹੋ। ਬਿਲਕੁਲ ਚਿੱਟੀ ਬੱਸੀ ਆ, ਕਾਲੀ ਚਿੱਟੀ। ਲਵੇ ਜੀ ਕਰਕੇ ਦਿਖਾ ਦੇ।
ਹਾਂ,
ਲੈ ਦੇਖ ਸਕਦੇ ਹੋ ਮਿੱਤਰੋ, ਥਣ ਲੇਵੇ ਦੀ ਸਾਫ ਆ, ਠੰਡੀ ਸੀਲ ਬਹੁਤ ਆ।
ਠੰਡੀ ਠੰਡੀ ਬੜੀ ਹੈ, ਠੰਡੀ ਠੰਡੀ।
ਹੱਥ ਹੁੱਥ ਫੇਰ ਰਿਹਾ ਬਾਈ, ਦੇਖ ਸਕਦੇ ਹੋ ਥਣ ਮੁੱਠੀ ਵਾਲਾ ਥਣ ਲੱਗਿਆ ਹੋਇਆ ਆਹ, ਦੇਖ ਸਕਦੇ ਹੋ।
ਦੋ ਦੋ ਦੰਦ ਹੈ ਜੀ,
ਦੋ ਦੰਦ ਭਲੂਣ ਬੱਸੀ, ਤੇ ਆ ਵੀ ਮਗਰ ਵੀ ਬੱਸੀ ਆ ਨਾ, ਮਗਰ ਵੀ ਬੱਸੀ ਆ ਮਿੱਤਰੋ।
ਮਗਰ ਵੀ ਬੱਚੀ ਹੈ।
ਤੇ ਇਹਦੀ ਡਿਟੇਲ ਕੀ ਆ ਬਿੰਦਰ ਬਾਈ, ਇਹ ਕਦੋਂ ਸੂਈ ਆ?
ਇਹ ਵੀ ਸਵੇਰੀ ਸੂਈ ਹੈ ਜੀ, ਜੇ ਜੂ ਰੋਕ ਕੇ ਜੀ।
ਅੱਜ ਸਵੇਰੇ ਸੂਈ ਆ, ਜੇਰ ਜੂ ਰੋਕਿਆ, ਜੇਰ ਜੂ ਰੋਕਿਆ, ਮਗਰ ਵੀ ਬੱਸੀ ਆ।
ਹਾਂਜੀ, ਹਾਂ ਹਾਂ, ਦੋ ਦੰਦ ਹੈ ਜੀ।
ਤੇ ਇਹ ਭਲੂਣ ਦੋ ਦੰਦ, ਭਲੂਣ ਦੋ ਦੰਦ ਆ, ਠੀਕ ਆ ਜੀ।
ਹਾਂ,
ਤੇ ਕਿੰਨਾ ਦੁੱਧ ਪਾ ਦੂ ਵੀਰੇ ਇਹ?
ਇਹ ਦੁੱਧ ਪਾ ਦੂ ਜੀ ਸਤਾਰਾਂ ਅਠਾਰਾਂ ਕਿਲੋ, ਵੱਧ ਵੀ ਪਾ ਸਕਦੀ ਹੈ।
ਇਹ ਦੁੱਧ ਪਾ ਦੂ ਬਾਈ ਕਹਿੰਦਾ ਸਤਾਰਾਂ ਅਠਾਰਾਂ ਕਿਲੋ, ਤੇ ਵੱਧ ਵੀ ਪਾ ਸਕਦੀ ਆ ਬਾਈ ਕਹਿੰਦਾ, ਬਾਕੀ ਸੇਵਾ ਤੇ ਆ, ਆਪਦੀ ਸੇਵਾ ਨੇ ਲੈਣਾ ਲੈਣਾ ਹੁੰਦਾ ਦੁੱਧ, ਆਪਦੇ ਕਿੱਲੇ ਨੇ ਲੈਣਾ ਹੁੰਦਾ।
ਹਾਂ,
ਤੇ ਇਹ ਕਿੰਨੇ ਦੀ ਦੇ ਦਾਂਗੇ ਬਿੰਦਰ ਆਪਾਂ ਬਾਈ?
ਇਹਦਾ ਮੁੱਲ ਬਹੱਤਰ ਹਜ਼ਾਰ ਹੀ, ਸੱਤਰ ਦੀ ਹਾਂ ਨਾ ਚ ਦੇ ਦਾਂਗੇ।
ਬਾਈ ਕਹਿੰਦਾ ਮੁੱਲ ਬਹੱਤਰ ਹਜ਼ਾਰ ਆ, ਸੱਤਰ ਹਜ਼ਾਰ ਦੀ ਹਾਂ ਨਾ ਦੇ ਦਾਂਗੇ। ਬਾਕੀ ਮੌਕੇ ਤੇ ਜਿਹੜਾ ਵੀਡੀਓ ਨੂੰ ਦੇਖ ਕੇ ਉਹ ਵੀਰ ਸੱਜਣ ਮਾਨਤਾਨ ਜ਼ਰੂਰ ਹੋਊਗਾ, ਠੀਕ ਆ ਜੀ। ਤੇ ਅਗਲੀ ਦਿਖਾਉਣੇ ਆਪਾਂ ਤੀਜੀ ਮੱਝ, ਲੈ ਦਿਖਾਓ ਜੀ, ਤੋਰ ਕੇ ਦਿਖਾ ਦਿਓ। ਇਹ ਬਾਖੜ ਗੱਭਣਾ ਮਿੱਤਰੋ,
ਲਓ ਜੀ,
ਲੈ ਦਿਖਾਉਣੇ ਆ ਬਾਖੜ ਗੱਭਣਾ। ਇਹ ਵੀ ਵੱਡੀ ਬੁੱਢੀ ਬਹੁਤ ਆ, ਪਿੱਠ ਪੁੜੇ ਦੀ ਪੂਰੀ ਵਧੀਆ, ਦੇਖ ਸਕਦੇ ਹੋ। ਥਣ ਵੀ ਵਧੀਆ ਨੇ। ਲਿਆ ਵੀ ਮੋੜ ਲਿਆ, ਬਾਕੀ ਡਿਟੇਲ ਲੈ ਕੇ ਦੇਵਾਂਗੇ ਬਾਈ ਤੋਂ। ਬਾ ਇਹ ਬਾਖੜ ਗੱਭਣ ਆ ਗਈ, ਇਹ ਨੀਲੀ ਰਾਵੀ ਚ ਆ ਗਈ, ਪੂਲੀ ਕਹਿੰਦੇ ਉਹਨਾਂ ਨੇ, ਬੱਲੀ ਝੋਟੀ ਆ ਗਈ ਇਹ। ਬਾਕੀ ਡਿਟੇਲ ਲੈ ਕੇ ਦਿੰਦੇ ਆ ਬਾਈ ਤੋਂ। ਇਹ ਕਿੰਨੇ ਟਾਈਮ ਦੀ ਗੱਭਣਾ ਵੀਰੇ ਬਿੰਦਰ?
ਇਹ ਦੋ ਮਹੀਨੇ ਗੱਭਣ ਹੈ, ਦੋ ਦੋ ਮਹੀਨੇ।
ਇਧਰ ਨੂੰ ਕਰ। ਅੱਛਾ, ਦੋ ਮਹੀਨੇ ਦੀ ਗੱਭਣਾ, ਠੀਕ ਆ। ਚੈੱਕ ਪਾਸ ਆ ਵੀਰੇ?
ਚੈੱਕ ਪਾਈ, ਚੈੱਕ ਕਰਾ ਕੇ ਲੈ ਕੇ ਜਾਓ।
ਚੈੱਕ ਕਰਾ ਕੇ ਲੈ ਕੇ ਆਇਆ। ਤੇ ਦੁੱਧ ਕਿੰਨਾ ਬਾਈ ਹੁਣ?
ਦੁੱਧ ਹਲੇ ਅੱਠ ਕਿਲੋ
ਦੁੱਧ ਅੱਠ ਕਿਲੋ ਆ ਬਾਈ ਕਹਿੰਦਾ ਇਹਦੇ ਥੱਲੇ। ਤੇ ਮਗਰ ਕੱਟਰੂ, ਮਗਰ ਕੱਟਾ ਨਾਲਾ, ਕੱਟਾ ਵੀ ਦੇਖ ਸਕਦੇ ਹੋ ਮਿੱਤਰੋ।
ਮਗਰ ਕੱਟੇ।
ਤੇ ਇਹਦਾ ਜਾਇਜ਼ ਜਿਹਾ ਕੀ ਲੈ ਲਾਂਗੇ ਬਿੰਦਰ ਆਪਾਂ ਬਾਈ?
ਇਹ ਪਚਾਸੀ ਹਜ਼ਾਰ ਦੀ ਦਵਾਂਗੇ।
ਇਹ ਪਚਾਸੀ ਦੀ ਦੇਵਾਂਗੇ, ਤੇ ਬਾਕੀ ਮੌਕੇ ਤੇ ਮਾਨਤਾਨ ਖੁੱਲਾ ਹੋ ਜੂ ਇਹ ਚੋਂ।
ਹਾਂਜੀ, ਨਹੀਂ ਖੁੱਲਾ ਤਾਂ ਕੀ, ਝੋਟੀ ਬਾਹਲੀ ਵੱਡੀ ਹੈ ਜੀ, ਬਾਹਲੀ ਵੱਡੀ ਝੋਟੀ ਹੈ।
ਝੋਟੀ ਵਾਲੀ ਵੱਡੀ ਆ, ਬਾਈ ਕਹਿੰਦਾ ਵੀ ਬੱਤ ਦੀ ਦੱਸਿਆ ਵੀ ਮਾਨਤਾਨ ਜ਼ਰੂਰ ਹੋ ਜੂ, ਪਰ ਜਿਹੜਾ ਆਪਣੇ ਚੈਨਲ ਨੂੰ ਦੇਖ ਕੇ ਕੋਈ ਵੀ ਵੀਰ ਸੱਜਣ ਆਵੇ ਮਾਨਤਾਨ ਜ਼ਰੂਰ ਕਰੂ ਬਾਈ ਕਹਿੰਦਾ।
ਹਾਂ
ਪਚਾਸੀ ਹਜ਼ਾਰ, ਪਚਾਸੀ ਦੇ ਦਾਂਗੇ।
ਹਾਂ, ਪਚਾਸੀ ਹਜ਼ਾਰ ਮਾਨਦਾਨ ਜ਼ਰੂਰ।
ਮਗਰ ਕੱਟਾ ਵੀ ਆ, ਬਾਕੀ ਬਾਕੀ ਅੱਠ ਲੀਟਰ ਦੁੱਧ।
ਹਾਂ, ਦਸ ਹਜ਼ਾਰ ਦਾ ਕੱਟਾ ਛੱਡ ਜਾਣ, ਪਝੱਤਰ ਦੇ ਜਾਣ।
ਦਸ ਹਜ਼ਾਰ ਦਾ ਬਾਈ ਕਹਿੰਦਾ ਕੱਟਾ ਛੱਡ ਜਿਓ, ਪਚੱਤਰ ਹਜ਼ਾਰ ਦੀ ਲੈ ਜਾਓ, ਠੀਕ ਆ। ਇਹ ਵੀ ਗੱਲ ਫਿਰ ਹਾਂ ਠੀਕ ਆ।
ਹਾਂ, ਠੀਕ ਹੈ।
ਲੈ ਅੱਗੇ ਦਿਖਾਉਣੇ ਆ ਬਾਈ ਕੋਲ। ਅੱਜ ਬਾਈ ਕੋਲ ਮੇਲਾ ਲੱਗਿਆ ਹੋਇਆ ਮੱਝਾਂ ਦਾ।
ਮੈਂ ਦਿਖਾਉਣੇ ਆ ਸੱਜਣੋ, ਇਹ ਸੂਈ ਹੋਈ ਆ ਬਿੰਦਰ?
ਆਹ ਇਹ ਸੂਈ ਹੋਈ ਹੈ ਤਾਜੀ।
ਇਹ ਤਾਜੀ ਸੂਈ ਹੋਈ ਆ। ਮੈਂ ਤੋੜ ਕੇ ਦਿਖਾਉਣੇ ਆ ਸੱਜਣੋ। ਆ ਦੇਖ ਸਕਦੇ ਹੋ, ਲੇਵਾ ਲੂਵਾ ਵਧੀਆ ਇਹਦਾ ਵੀ, ਮੁੱਠੀ ਵਾਲਾ ਥਣ ਲੱਗਿਆ ਹੋਇਆ, ਕੱਲਾ ਕੱਲਾ ਥਣ ਆ, ਵੱਖਰਾ ਵੱਖਰਾ ਥਣ, ਲੇਵੇ ਦੀ ਸਾਫ ਆ। ਬਾਕੀ ਡਿਟੇਲ ਲੈ ਕੇ ਦਿੰਦੇ ਆ ਬਾਈ ਤੋਂ। ਇਹ ਵੀ ਤੇ ਮਾਰ ਦੇ। ਮੈਂ ਦੇਖ ਸਕਦੇ ਹੋ ਲੇਵਾ ਲੂਵਾ ਮਿੱਤਰੋ।
ਲੇਵਾ ਤਾਂ ਬਹੁਤ ਹੈ ਜੀ, ਦਸ ਕਿਲੋ ਦੁੱਧ ਤਿਆਰ ਹੈ ਜੀ, ਛੱਤ ਛੇਵਾਂ ਸੱਤਵਾਂ ਦਿਨ ਸੂਈ ਨੂੰ ਐਨ ਤਿਆਰ ਹੈ ਜੀ, ਮਿਣ ਕੇ ਲੈ ਜਾਓ।
ਦਸ ਕਿਲੋ ਦੁੱਧ ਤਿਆਰ ਆ ਬਾਈ, ਡੱਬੇ ਮਾਰ ਕੇ ਮਿਣ ਕੇ ਲੈ ਜਾਓ।
ਮੈਂ ਕਹਿੰਦਾ ਮਿਣ ਕੇ ਲੈ ਜਾਓ ਕੰਡੇ ਲਾ ਕੇ।
ਬਾਈ ਕਹਿੰਦਾ ਦੋ ਡੰਗ ਚੋ, ਚਾਰ ਡੰਗ ਚੋ, ਦਸ ਲੀਟਰ ਦੁੱਧ ਤਿਆਰ ਆ। ਤੇ ਕਿਹੜਾ ਸੂਆ ਸੂਈ ਆ ਵੀਰੇ?
ਇਹਦਾ ਬੱਚਾ ਵਾ। ਇਹ ਪੰਜਵੇਂ ਸੂਏ ਹੈ।
ਇਹ ਪੰਜਵੇਂ ਸੂਏ ਸੂਈ ਆ ਬਾਈ ਕਹਿੰਦਾ। ਤੇ ਆਹ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਸੱਤਵਾਂ ਦਿਨ ਸੂਈ ਨੂੰ।
ਇਹਨੂੰ ਅੱਜ ਸੱਤਵਾਂ ਦਿਨ ਆ, ਯਾਨੀ ਕਿ ਹਫਤਾ ਹੋ ਗਿਆ ਸੂਈ ਨੂੰ, ਦਸ ਲੀਟਰ ਦੁੱਧ ਤਿਆਰ ਆ।
ਹਾਂ, ਮਿਣ ਕੇ ਲੈ ਜਾਓ।
ਕੋਈ ਵੀ ਵੀਰ ਸੱਜਣ ਚੋ ਕੇ ਲੈ ਜੇ, ਦੋ ਡੰਗ ਚੋਵੇ, ਚਾਰ ਡੰਗ ਚੋਵੇ, ਦਸ ਲੀਟਰ ਦੁੱਧ ਤਿਆਰ ਆ ਮੱਝ ਥੱਲੇ। ਤੇ ਪੰਜਵੇਂ ਸੂਏ ਆ ਹਨਾ।
ਹਾਂ ਜੀ ਹਾਂ, ਪੰਜਵੇਂ।
ਕਿੰਨੇ ਦੀ ਦੇਣੀ ਆ ਵੀਰੇ ਬਿੰਦਰ ਇਹ?
ਮੁੱਲ ਤਾਂ ਇਹਦਾ ਨੱਬੇ ਹਜ਼ਾਰ ਹੀ, ਪਚਾਸੀ ਦੀ ਦੇ ਦਾਂਗੇ।
ਮੁੱਲ ਬਾਈ ਕਹਿੰਦਾ ਨੱਬੇ ਹਜ਼ਾਰ ਆ, ਪਚਾਸੀ ਦੀ ਦੇ ਦਾਂਗੇ। ਤੇ ਇੱਕ ਗੱਲ ਹੋਰ ਆ ਬਾਈ, ਲੱਗਦੀ ਨਹੀਂ ਵੀ ਪੰਜਵੇਂ ਸੂਏ ਆ ਇਹ ਹਨਾ।
ਚਲੋ ਜੋ ਕਹਿ ਦਿੰਦੇ ਜੀ ਮਾਲਕ ਕਹਿੰਦਾ ਤੇ ਮਾਲਕ ਦਾ ਤੀਜੀ ਕਹਿੰਦਾ ਜੀ, ਆਪਾਂ ਪੰਜਵੇਂ ਕਹਤਾ ਹਨਾ।
ਹਾਂ ਬਾਈ, ਹਾਂ ਹਾਂ ਮਾਲਕ ਦਾ ਸੌ ਕੁਛ ਕਹਿੰਦਾ, ਤੀਜੇ ਕਹਿੰਦਾ, ਬਾਈ ਕਹਿੰਦਾ, ਬਾਈ ਨੇ ਸੱਚ ਦੱਸਿਆ ਵਿਚਾਰੇ ਨੇ, ਪੰਜਵੇਂ ਸੂਏ ਕਿਹਾ, ਕੋਈ ਐ ਨਹੀਂ ਕਹਿਣ ਨੂੰ ਤਾਂ ਚੌਥਾ ਤੀਜਾ ਕਹੀਂ ਜਾਂ ਲੱਗਦੀ ਆ।
ਚਬਾਈ ਚੂਈ ਬਹੁਤ ਵਧੀਆ ਜੀ, ਚਬਾਈ ਚੂਈ ਬਹੁਤ ਵਧੀਆ।
ਚਵਾਈ ਚਬੂਈ ਬਹੁਤ ਵਧੀਆ ਤੇ ਥਣ ਵੀ ਵਧੀਆ ਲੱਗੇ ਹੋਏ ਨੇ।
ਹਾਂ ਹਾਂ, ਲੇਵਲ ਵਾ ਸੋਹਣਾ ਗਾ।
ਠੀਕ ਆ ਠੀਕ ਆ। ਇਹ ਪਚਾਸੀ ਦੀ ਵੀਰੇ
ਇਹ ਮੁੱਲ ਨੱਬੇ ਹਜ਼ਾਰ ਆ, ਪਚਾਸੀ ਦੀ ਦੇ ਦਾਂਗੇ।
ਮੁੱਲ ਨੱਬੇ ਹਜ਼ਾਰ ਆ, ਪਚਾਸੀ ਦੇ ਦਾਂਗੇ। ਤੇ ਮੌਕੇ ਤੇ ਮਾਣ ਤਾਣ ਮਾੜਾ ਮੋਟਾ ਹੋ ਜੂ, ਜਿਹੜਾ ਚਲੋ ਵੀਰ ਸੱਜਣ ਆਊਗਾ ਉਹਦਾ ਕਰਕੇ ਹੀ ਦੇਊ ਅਗਲਾ।
ਕਰ ਦਾਂਗੇ, ਕਰ ਦਾਂਗੇ ਕੰਮ। ਇੱਕ ਆਹ ਗੱਬਣਾ ਆਹ ਸੂਣ ਵਾਲੀ ਹੱਥਾਂ ਤੜਕੇ,
ਤੇ ਇੱਕ ਹੋਰ ਦਿਖਾਉਣੇ ਆ ਗੱਬਣ ਮੈਂ ਸੂਣ ਵਾਲੀ,
ਇਹ ਹੱਥਾਂ ਤੜਕੇ ਸੂਣ ਵਾਲੀ ਹੈ, ਇਹਦਾ ਹਫਤਾ ਰਹਿ ਗਿਆ ਸੂਣ ਦਾ।
ਇਹ ਵੀ ਸੂਣ ਦਾ ਹਫਤਾ ਰਹਿੰਦਾ ਇਹਦਾ। ਦਿਖਾਉਣੇ ਆ ਥਣ ਲੇਵੇ ਦੀ, ਇਹ ਵੀ ਸਾਫ ਆ, ਇਹਦਾ ਵੀ ਥਣ ਲੇਵਾ ਵਧੀਆ ਲੱਗਿਆ ਹੋਇਆ, ਕੱਲਾ ਕੱਲਾ ਥਣ ਇਹਦਾ ਵੀ, ਇਹਦਾ ਵੀ ਮੁੱਠੀ ਵਾਲਾ ਥਣ ਲੱਗਿਆ ਹੋਇਆ ਮਿੱਤਰੋ, ਦੇਖ ਸਕਦੇ ਹੋ। ਬਾਕੀ ਇਹਦਾ ਵੀ ਰੇਟ ਕਰਾ ਕੇ ਦਿੰਨੇ ਆ ਬਾਈ ਤੋਂ ਵੀਡੀਓ 'ਚ। ਇਹ ਬਿੰਦਰ ਕਿਹੜੇ ਸੂਏ ਸੂ ਵੀਰੇ?
ਇਹ ਤੀਜੇ ਸੂ ਜੀ।
ਇਹ ਤੀਜੇ ਸੂ, ਠੀਕ ਆ ਜੀ।
ਹਾਂਜੀ,
ਲੈ ਥਣ ਲੇਵੇ ਦਿਖਾ ਦੇ ਗੋਲ।
ਹਾਂ ਤੁਹਾਨੂੰ ਬਹੁਤ ਸੋਹਣਾ ਲੱਗਾ ਜੀ, ਮੁੱਠੀ ਵਾਲਾ ਵਧੀਆ।
ਹਾਂ, ਥਣ ਬਹੁਤ ਸੋਹਣਾ ਲੱਗਾ ਹੈ।
ਹਾਂ, ਪੂਰਾ ਹਫਤਾ ਰਹਿ ਗਿਆ ਜੀ।
ਇਹ ਹਫਤਾ ਰਹਿੰਦਾ ਇਹਦਾ, ਇਹਦਾ ਹਫਤਾ ਰਹਿ ਗਿਆ ਮਿੱਤਰੋ।
ਹਾਂ ਹਾਂਜੀ,
ਤੇ ਇਹ ਕਿੰਨੇ ਦੀ ਦੇ ਦਾਂਗੇ ਬਿੰਦਰ ਆਪਾਂ ਬਾਈ?
ਇਹਦਾ ਮੁੱਲ ਹੈਗਾ ਜੀ ਅੱਸੀ ਹਜ਼ਾਰ ਰੁਪਇਆ, ਪਚੱਤਰ ਹਜ਼ਾਰ ਦੀ ਦੇ ਦਾਂਗੇ।
ਇਹਦਾ ਮੁੱਲ ਬਾਈ ਕਹਿੰਦਾ ਅੱਸੀ ਹਜ਼ਾਰ ਆ, ਪਚੱਤਰ ਹਜ਼ਾਰ ਦੀ ਹਾਂ ਨਾ ਦੇ ਦਾਂਗੇ। ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਜਿਹੜਾ ਵੀ YouTube channel ਨੂੰ ਦੇਖ ਕੇ ਆਊ। ਤੇ ਬਾਕੀ ਕਿੰਨੇ ਕਾ ਦੁੱਧ ਦੀ ਓੜ ਤੇ ਆਈ ਹੋਈ ਆ ਬਿੰਦਰ ਇਹ ਬਾਈ?
ਇਹ ਗਿਆਰਾਂ ਕਿਲੋ ਦੁੱਧ ਦੀ ਓਟ ਦੇ ਹਾਂ,
ਗਿਆਰਾਂ ਕਿਲੋ ਦੁੱਧ ਦੀ ਓੜ ਤੇ।
ਬਾਕੀ ਬਾਈ ਨੇ ਜਿਹੜੀਆਂ ਗੱਲਾਂ ਕਹੀਆਂ ਨੇ ਜਾਇਜ਼ ਕਹੀਆਂ ਨੇ ਬਿਲਕੁਲ, ਕੋਈ ਗੱਲ ਇਹ 'ਚ ਨਜਾਇਜ਼ ਨਹੀਂ ਕਹੀ ਬਾਈ ਨੇ, ਕੋਈ ਝੂਠ ਨਹੀਂ ਬੋਲਿਆ। ਜਿਹੜੀ ਤੀਜੇ ਸੂਏ ਤੀਜੇ ਦੱਸੀ ਆ, ਜਿਹੜੀ ਦੂਜੇ ਆ ਦੂਜੇ ਦੱਸੀ ਆ, ਸਾਰਾ ਐਂ ਨਹੀਂ ਕਿਹਾ ਕੋਈ ਵੀ ਇਹਨੂੰ ਤਾਂ ਚਾਹੇ ਤੀਜੇ ਕਹਦੇ ਲੈ, ਪੰਜਵੇਂ ਸੂਏ ਕਿਹਾ ਬਾਈ ਨੇ, ਸੱਚ ਗੱਲ ਦੱਸੀ ਆ। ਤੇ ਬਿੰਦਰਾ ਨੰਬਰ ਬੋਲ ਦਿਓ ਮਾੜਾ ਜਿਹਾ, ਮੋਬਾਈਲ ਨੰਬਰ।
ਮੇਰਾ ਨੰਬਰ ਹੈਗਾ ਚੁਰਾਸੀ ਤਿੰਨ ਸੌ ਛਿਹੱਤਰ ਪੰਦਰਾਂ ਸੱਤ ਸੌ ਤਿਹੱਤਰ।
ਚੁਰਾਸੀ ਤਿੰਨ ਸੌ ਛਿਹੱਤਰ ਪੰਦਰਾਂ ਸੱਤ ਸੌ ਤਿਹੱਤਰ।
ਛਿਹੱਤਰ ਪੰਦਰਾਂ ਸੱਤ ਸੌ ਤਿਹੱਤਰ। ਹਾਂਜੀ।
ਠੀਕ ਹੈ ਜੀ। ਪਿੰਡ ਜਲਾਨ, ਜ਼ਿਲ੍ਹਾ ਸੰਗਰੂਰ।
ਪਿੰਡ ਜਲਾਨ ਜੀ, ਜ਼ਿਲ੍ਹਾ ਸੰਗਰੂਰ।
ਜੋ ਵੀ ਮੱਝਾਂ ਖਰੀਦਣਾ ਚਾਹੁੰਦਾ ਵੀਰ ਨਾਲ, ਬਿੰਦਰ ਵੀਰ ਨਾਲ ਸੰਪਰਕ ਕਰ ਸਕਦਾ। ਮੋਬਾਈਲ ਨੰਬਰ ਵੀਡੀਓ 'ਚ ਲੈ ਕੇ ਦੇਤਾ। ਤੇ ਜੇ ਮਿੱਤਰੋ ਆਪਣੀ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।